ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਆਲੇ ਚੱਕ ਹੈ ਜੀ। ਮੇਰੇ ਵੱਲੋਂ ਆਰਮੀ ਵਾਲਿਆਂ ਨੇ ਫੋਨ ਕੀਤਾ ਸੀ, ਕੋਈ 3, 3:30 ਵਜੇ ਮੇਜਰ ਸਾਹਿਬ ਦਾ ਫੋਨ ਆਇਆ ਜੀ। ਇਹ ਟੋਟਾ ਪਿੰਡ ਹੈ ਜਿੱਥੇ ਫਸੇ ਨੇ, ਉੱਥੋਂ ਉਹਨਾਂ ਨੂੰ ਕੱਢ ਕੇ ਲਿਆਂਦਾ। 3:30 ਵਜੇ ਆ ਕੇ ਮੈਂ ਇਕੱਲਾ ਹੀ ਗਿਆ ਆਪਣੀ ਗੱਡੀ ਤੇ, ਉਹਨਾਂ ਨੂੰ ਲੈ ਕੇ ਆਏ। ਉਹ ਮੇਰੇ ਕੋਲ ਰਾਤ ਰੁਕੇ ਆ, ਇੱਕ ਅਫਸਰ, ਦੋ ਜਵਾਨ। ਤੇ ਉਹਨਾਂ ਤੋਂ ਸਵੇਰੇ ਕਾਲ ਕੀਤੀ ਹੈ ਤੇ 270 ਇੰਜੀਨੀਅਰ ਅੰਮ੍ਰਿਤਸਰ ਤੋਂ ਆਈ ਹੈ ਜੀ ਮੇਰੇ ਕੋਲ ਇੱਥੇ। ਫਿਰ ਇੱਥੋਂ ਇਹਨਾਂ ਦਾ ਮੇਜਰ ਸਾਹਿਬ ਤੇ ਜਵਾਨ ਕੁਛ ਮੇਰੇ ਨਾਲ ਗਏ ਆ ਟਰੈਕਟਰ ਤੇ, ਸਿੰਗਲ ਟਰੈਕਟਰ ਲੈ ਕੇ ਗਏ ਆ ਅਸੀਂ, ਇੱਕ ਮੇਰੇ ਦੋਸਤ ਦਾ ਟਰੈਕਟਰ, ਇੱਕ ਮੇਰਾ। ਅਸੀਂ ਪਹਿਲਾਂ ਪਾਣੀ ਚੈੱਕ ਕਰਕੇ ਆਏ ਹਾਂ, ਸੱਦੇ ਪਿੰਡ ਤੱਕ ਪਾਣੀ ਚੈੱਕ ਕੀਤਾ ਜੀ। ਉਹਦੇ ਤੋਂ ਅੱਗੇ ਟਰੈਕਟਰ ਨਹੀਂ ਗਏ। ਫਿਰ ਉਹਦੇ ਅਸੀਂ ਵਾਪਸ ਆਏ ਤਾਂ ਅਸੀਂ ਕਿਸ਼ਤੀਆਂ ਪਾ ਕੇ ਖੜਨੀਆਂ। ਫਿਰ ਉਹਦੇ ਵਿੱਚ ਮੈਂ ਆਪਣੀ ਟਰੈਕਟਰ ਟਰਾਲੀ ਖੜਿਆ, ਕਿਸ਼ਤੀ ਲੈ ਕੇ ਗਏ ਆ ਜੀ, ਨਾਲ ਜਵਾਨ ਗਏ ਆ। ਫਿਰ ਉਹਨੂੰ ਇੱਕ ਗਾਲੜੀ ਤੱਕ ਲੈ ਗਏ ਆ। ਗਾਲੜੀਓਂ ਫਿਰ ਅੱਗੇ ਅਸੀਂ ਕਿਸ਼ਤੀ ਪਾਈ ਹੈ। ਕਿਸ਼ਤੀ ਪਾ ਕੇ ਤੇ ਫਿਰ ਉਹਨਾਂ ਨੂੰ ਉਤਾਰ ਕੇ ਮੈਂ ਆ ਗਿਆ ਜੀ। ਆ ਕੇ ਫਿਰ ਇਸ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਰਾਸ਼ਨ ਪਾਣੀ ਵੀ ਉਹਨਾਂ ਦਾ ਗਾਲੜੀ, ਕੁਛ ਫਸੇ ਗਾਲੜੀ ਵੀ ਸੀ ਰਾਤ ਦੇ, ਉਹਨਾਂ ਦਾ ਰਾਸ਼ਨ ਪਾਣੀ ਫਿਰ ਇੱਥੋਂ ਪਹੁੰਚਾਇਆ ਪਿੰਡ ਦੇ ਸਹਿਯੋਗ ਦੇ ਨਾਲ। ਪਿੰਡ ਵਾਲਿਆਂ ਨੇ ਫਿਰ ਰਾਸ਼ਨ ਬਣਾਉਣਾ ਸ਼ੁਰੂ ਕਰਤਾ, ਘਰਾਂ ਦੇ ਵਿੱਚ ਵੀ ਰਾਸ਼ਨ ਬਣਿਆ ਤੇ ਉਹ ਇੱਥੇ ਸਾਡੇ ਘਰ ਪਹੁੰਚਾਉਂਦੇ ਸੀ। ਫਿਰ ਇੱਥੋਂ ਅੱਗੇ ਜਾਂਦਾ ਸੀ ਰਾਸ਼ਨ। ਮੇਰੇ ਕੋਲ 50 ਤੋਂ 60 ਦੇ ਕਰੀਬ ਜਵਾਨ ਰਹਿੰਦੇ ਸੀ। 3 ਜੈਕ ਲਾਈ ਦੇ ਵੀ ਰਹਿ ਰਹੇ ਸੀ, 270 ਇੰਜੀਨੀਅਰ ਦੇ ਵੀ ਰਹਿ ਰਹੇ ਸੀ, AMC ਦੇ ਜਵਾਨ ਵੀ ਅੱਠ ਰਹਿ ਰਹੇ ਸੀ ਮੇਰੇ ਕੋਲ। ਤੇ ਜਿਨ੍ਹਾਂ ਵਿੱਚੋਂ ਦੋ, ਇੱਕ ਅਫਸਰ ਰਿਹਾ ਪਹਿਲਾਂ, ਫਿਰ ਤਿੰਨ ਸੂਬੇਦਾਰ ਸੀ ਮੇਰੇ ਕੋਲ, ਉਹ ਵੀ ਨਾਲ ਹੀ ਇੱਧਰ ਰਹਿ ਰਹੇ। ਤੇ ਉਹਨਾਂ ਦੇ ਯੋਗਦਾਨ ਤੇ ਆਪਣੇ ਪਿੰਡ ਦੇ ਯੋਗਦਾਨ ਨਾਲ ਫਿਰ ਆਪਾਂ ਇੱਥੋਂ ਦੋ ਦੋ ਟਰਾਲੀਆਂ ਵੀ ਰਾਸ਼ਨ ਲੈ ਕੇ ਗਏ ਹਾਂ। ਫਿਰ ਬਹੁਤ ਜ਼ਿਆਦਾ ਹੋ ਗਿਆ ਵੀ ਸਾਨੂੰ ਬਾਹਰੋਂ ਵੀ ਟਰਾਲੀਆਂ ਦਾ ਬੜਾ ਯੋਗਦਾਨ ਮਿਲਿਆ। ਫਿਰ ਅਸੀਂ ਉਹ ਵੀ ਭੇਜਦੇ ਰਹੇ ਹਾਂ ਜੀ, ਨਾਲ ਜਾਂਦੇ ਰਹੇ।
ਰੈਸਕਿਊ ਕੀਤੇ ਗਏ, ਕਿਹੜੇ ਕਿਹੜੇ ਰੈਸਕਿਊ ਕੀਤੇ ਗਏ ਸੀ ਔਰ ਕਿੰਨੇ ਕੁ ਬੰਦੇ ਕੱਢੇ ਗਏ?
ਦਬੂੜੀ ਸਕੂਲ ਚੋਂ ਲੈ ਕੇ ਆਏ, ਕੋਈ 350 ਬੱਚਾ ਸੀ ਜੀ, ਉਹਨਾਂ ਨੂੰ ਕੱਢ ਕੇ ਲਿਆਏ ਆਪਾਂ। ਤੇ ਉਹ ਫਿਰ ਲਾਗੇ ਇੱਥੇ ਪਿੰਡ ਸੀਗਾ ਜੌੜੇ ਲਾਗੇ, ਉੱਥੇ ਛੱਡ ਕੇ ਆਏ ਗੁਰਦੁਆਰਾ ਸਾਹਿਬ ਲਾਗੇ। ਤੇ ਉਹਦੇ ਤੋਂ ਬਾਅਦ ਫਿਰ ਅਸੀਂ ਇੱਕ ਮੈਰਿਜ ਵਾਲੇ ਲੜਕੇ ਨੂੰ ਕੱਢ ਕੇ ਲਿਆਏ ਦਰੰਗਲਿਓਂ। ਉਹ ਬੇਟੇ ਦੀ ਮੈਰਿਜ ਸੀ, ਉਹਨੂੰ ਕੱਢ ਕੇ ਲੈ ਕੇ ਆਏ। ਦੋ ਰਾਤ ਦੇ ਟਾਈਮ ਜਿਸ ਦਿਨ ਦੁਬਾਰਾ ਪਾਣੀ ਵਧਿਆ, ਉਸ ਦਿਨ ਰੁੜੇ ਆ। ਉਹ 7 ਵਜੇ ਰੁੜੇ ਸੀ ਤੇ ਜਾ ਕੇ ਕੋਈ 9, 9:30 ਵਜੇ ਤੱਕ ਅਸੀਂ ਕੱਢ ਕੇ ਲੈ ਕੇ ਆ ਗਏ।
ਸਾਰੇ ਇਕੱਠੇ ਹੋ ਜਾਓ।
ਇੱਧਰ ਆ ਜਾਓ, ਸਾਰੇ ਇਕੱਠੇ ਹੋ ਜਾਓ।
ਭਾਈ 14 ਜਨਵਰੀ ਨੂੰ ਕੀਤਾ, ਇੱਕ ਮੈਡਲ ਤੇ ਇੱਕ ਮੋਮੈਂਟੋ ਦਿੱਤੀ ਹੈ।
ਉਹਨਾਂ ਦਾ ਕਰਾ ਦਿਓ ਨਾਲ। ਆ ਗਿਆ, ਆ ਗਿਆ।
ਸਾਰੇ ਘੁਮਾ ਦੇ ਇੱਕ ਵਾਰੀ।
ਇਹ ਅੰਮ੍ਰਿਤਸਰ ਦਿੱਤਾ ਜੀ।
ਕਿਹੜਾ ਪ੍ਰੋਗਰਾਮ ਸੀ, ਕੌਣ ਕੌਣ ਸੀ?
ਆਰਮੀ ਚੀਫ ਗੈਸਟ ਆਏ ਸੀ ਉੱਥੇ, ਹੋਰ ਵੀ ਅਫਸਰ ਬਹੁਤ ਸੀ, ਆਰਮੀ ਕਮਾਂਡਰ ਸੀ।
ਕਿੱਦਾਂ ਦਾ ਲੱਗ ਰਿਹਾ ਹੁਣ ਪਿੰਡ ਵਾਸੀਆਂ ਨੇ ਵੀ ਸਨਮਾਨ ਕੀਤਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ?
ਇਹੋ ਹੀ ਹੈ ਜੀ, ਚੰਗਾ ਕੰਮ ਕਰੀਏ ਆਪਾਂ, ਰਲ ਮਿਲ ਕੇ ਕਰੀਏ ਤੇ ਬਹੁਤ ਵਧੀਆ ਇੱਜ਼ਤ ਬਣਦੀ ਹੈ ਆਪਣੀ। ਤੇ ਇਹ ਪਿੰਡ ਦੇ ਯੋਗਦਾਨ ਨਾਲ ਬਣਿਆ।